ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣੇ ਪਹੁੰਚ ਗਏ ਜੀ ਰਿਸ਼ਤੇਦਾਰ। ਇਹ ਬੱਚਿਆਂ ਨੂੰ ਨਹੀਂ ਲੈ ਕੇ ਆਏ, ਜੋ ਸਕੂਲ ਗਏ ਹੋਏ ਤੇ ਚੋਰੀਆਂ ਚੋਰੀਆਂ ਆ ਗਏ। ਹੁਣ ਫਿਰ ਲੜਨਗੇ ਤਾਂ ਹੈਗੇ ਜੇ ਪਤਾ ਲੱਗ ਗਿਆ ਉਹਨਾਂ ਨੂੰ।
ਵਧੀਆ ਰਹਿ ਗਈ ਨਾ ਸੌ ਕਰ
ਹੋਰ ਮੈਂ ਤਾਂ ਉਹ ਨਹੀਂ ਆਉਂਦੀ ਲੰਬਾਈ ਨਹੀਂ ਆਈ।
ਨਾ ਨਾ ਸੌ ਕਰ ਭਾਈ, ਨੌ ਨੌ ਸੌ ਕਰੋ।
ਨੌ ਸੌ
ਨਹੀਂ ਜੇ ਰੈਡੀ ਸੱਸ ਨੂੰ ਦੱਸਾਂਗੇ, ਰੈਡੀ ਸੱਸ ਨੂੰ ਦੱਸਾਂਗੇ ਫਿਰ ਡਬਲ ਹਾਂ ਹਾਂ
ਹੈ ਪੰਮੀ ਦੀ ਰੈਂਟੀ ਦੀ ਤਾਂ ਕਰਦੀ ਤੇਰੇ ਜਿਹੜਾ ਫੋਟੋ
ਹੈ।
ਬੈਟਿੰਗ ਆ ਗਈ ਮੇਰੀ।
ਨਹੀਂ। ਤੇ ਬਸ ਅਸੀਂ ਸੱਤ ਲੱਖ ਰੁਪਏ ਦਾ ਇੱਥੇ ਲਾਤਾ ਥੋੜਾ ਥੋੜਾ ਕਰਕੇ। ਬਸ ਆ ਇੱਕ ਵਿਹੜੇ ਦੀ ਮਾਰ ਰਹਿ ਗਈ ਕਾ ਸਾਈਡਾਂ ਇਤਵਾਰ ਨੂੰ।
ਇਹ ਛੋਟੇ ਜਿਹੇ ਸਾਹ ਲੈ ਲੈ ਮਿਸਤਰੀ ਲਾਉਂਦੇ ਨੇ, ਮਿਸਤਰੀ ਦਾ ਬਹੁਤ ਲਾ ਦਿੰਦੇ ਨੇ, ਲਾ ਕੇ ਇਹਨਾਂ ਨੇ।
ਹੂੰ
ਹੋਰ ਫਿਰ ਇਹ ਸਾਰਾ ਹੀ ਆਪਣੇ ਵਾਂਗੂ ਇਹ ਹੌਲੀ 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 ਸਵਾਰੀ ਜਾਂਦਾ।
ਹੁਣ ਆਹ ਆਹ ਜਿਹੜਾ ਕੰਮ ਥੋੜਾ ਥੋੜਾ ਕਰੀ ਜਾਂਦੇ ਨੇ।
ਬਸ ਹੁਣ ਆ ਮਿਸਤਰੀ ਨੂੰ ਉਹਨੂੰ ਆ ਜਾਂਦੇ ਮੁੰਡੇ ਨੂੰ ਮਸ਼ੀਨ ਤੋਂ, ਕੰਮ ਵਧੀਆ ਕਰਦਾ ਉਹਦਾ, ਆਪ ਹੀ ਖਿੱਚ ਦਿੰਦਾ ਸਾਰਾ। ਉਹ ਜਿਹੜਾ
ਫਿਰ ਤੁਸੀਂ ਨਾ ਇੱਧਰਲੀ ਸਾਈਡ ਵੀ ਖੁਰਲੀ ਬਣਾਉਂਗੇ?
ਨਾ ਕੁੰਡੀ ਨਹੀਂ ਬਣਾਉਂਦੇ, ਐਂ ਰੱਖ ਲਾਂਗੇ ਬਸ।
ਖੁਰਲੀ ਤੇ
ਕੁੰਡੀ ਦਾ ਬਹੁਤ ਇੰਨੇ ਕਿਹੜਾ ਅਸੀਂ ਬਸ ਆਹੀ ਦੋ ਹੀ ਮੈਸਾਂ ਰੱਖਿਆ ਕਰਾਂਗੇ, ਬਾਹਲਾ ਨਹੀਂ ਵੱਧਦਾ ਹੱਥ ਵਧਾਉਂਦੇ।
ਬਸ ਬਸ ਸਾਈਡਾਂ ਤੇ
ਅਗਲੇ ਸਾਲ ਨੂੰ ਇੱਕ ਆਹ ਝੋਟੀ ਜਿਹੀ ਫੇਰ ਕੱਢ ਦਾਂਗੇ, ਉਦੋਂ ਬਾਅਦ ਦੂਜੀ ਇੱਧਰ ਪੂਰੀ ਜੀ ਰੱਖ।
ਵੇਚੀ ਬਣਾ
ਇੱਕ ਸਾਡੀ ਮੈਸਾਂ ਵਧੀਆ ਸਵਾਰਾਂ ਲਵਾਈਆਂ ਹੋਈਆਂ ਨੇ, ਸਾਲ ਬਾਅਦ ਇੱਕ ਨੱਬੇ ਨੱਬੇ ਪਚਾਨਵੇਂ ਤੇ ਇਹ ਵਗ ਜਾਂਦੀ ਵਿਚਾਰੀ।
ਹਾਂ, ਮੈਂ ਵੇਚ ਕੇ ਚੱਲਦੀ।
ਮੈਂ ਤੁਹਾਡਾ ਤਾਂ ਖਰੂ ਐ ਨਹੀਂ ਕਿਸੇ ਦਾ ਕੰਮ ਨਹੀਂ ਬਾਹਲਾ ਕਰਦਾ ਇਹਨੂੰ, ਮੈਂ ਸਮਝ ਦੇ ਕੰਮ ਲਿਖਿਆ ਹੈ।
ਹੂੰ
ਮੈਂ ਪੜਦਾ ਪੁੜਦਾ ਜ਼ਿਆਦਾ ਨਹੀਂ ਹੈ।
ਹੋਰ ਪੜ੍ਹਦਾ ਤਾਂ ਹੈਗਾ ਹੀ ਆ।
ਮੈਂ ਸਾਨੂੰ ਤੁਹਾਡਾ ਤਾਂ ਇੱਥੇ ਸੁਨਾਮ ਨੇੜੇ ਆ, ਜੇ ਤੁਸੀਂ ਆਪ ਦੁੱਧ ਦਾ ਵੀ ਕੰਮ ਕਰੋਗੇ ਨਾ, ਤੁਹਾਨੂੰ ਦੁੱਧ ਦਾ ਵੀ ਮਾੜਾ ਨਹੀਂ।
ਲੈ ਪੁਰਾਣਾ ਪੁਰਾਣਾ ਪਿੰਦਰ ਚਾਹ ਪੀਏਗਾ?
ਮੈਂ ਬਸ ਜਵਾਕ ਖਾ ਲੈਣ।
ਰੋਟੀ ਖਾ ਕੇ
ਹੁਣ
ਪਿੰਦਰ ਪਹਿਲਾਂ ਪਤਾ ਨਹੀਂ ਬਾਹਰ ਕੀ ਕਰੀ ਜਾਂਦੇ ਤੇ ਪਿਓ ਪੁੱਤ ਉੱਧਰ ਮੈਂ ਸਾਂ ਸੌਂ ਦਾ ਫਲੋਟ ਕਰਕੇ ਆਉਂਦੇ।
ਮੈਂ ਤਾਂ ਉੱਥੇ ਕੰਮ ਸਾਂਭਗੇ
ਹੂੰ
ਹੁਣ ਤਾਂ ਕੀ ਆ ਉੱਥੇ
ਜਾਣਾ ਤਾਂ ਮਨ ਤੇ ਪੈਂਦਾ ਹੀ ਹੈ ਬਸ।
ਮੇਰੇ ਥੱਲੇ ਧਰ ਲੈਂਦੇ।
ਮੈਂ ਤੁਹਾਡਾ ਤਾਂ ਫਾਇਦਾ ਨਹੀਂ ਫਿਰ ਪਾਇਦਾ ਤੁਹਾਨੂੰ ਤਾਂ ਹੈ ਵੀ ਛੋਟੀ ਗੱਲ ਹੈਗੀ, ਉਹ ਤਾਂ ਉੱਥੇ ਉੱਥੇ ਬਾਕੀਆਂ ਸਾਂਝਾ ਬਰਬਾਦ ਨੂੰ ਪਤਾ ਹੀ ਹੈ।
ਉਹ ਕੀ ਫਾਇਦਾ ਵਾ ਜਿਹੜਾ ਹੁਣ ਮੇਰੀ ਹੂੰ ਅੱਠ ਦਿਨਾਂ ਨੂੰ।
ਦਸਵੀਂ ਦੇ ਪੇਪਰਾਂ 'ਚ ਵੀ ਇੰਨੀਆਂ ਛੁੱਟੀਆਂ?
ਹੋਰ ਇਹਨਾਂ ਦੇ ਪੇਪਰ ਮੁੱਕਣਗੇ ਵੀ ਤੀਵੀਆਂ ਦੇ ਮੇਲੇ ਤੋਂ ਬਾਅਦ।
ਹੂੰ
ਕਿੰਨੇ ਤਰੀਕ ਦਾ ਹੁੰਦਾ ਸੀ ਮੇਰਾ ਪੇਪਰ? ਪੰਦਰਾਂ ਦਾ।
ਪੰਦਰਾਂ ਤੋਂ ਸਤਾਰਾਂ
ਚੱਲ ਫਿਰ ਜਾਊਂਗਾ ਮੈਂ ਪੰਦਰਾਂ ਨੂੰ, ਆਪਾਂ ਤਾਂ ਪੰਦਰਾਂ ਨੂੰ ਮੱਥਾ ਟੇਕ ਕੇ
ਉਹ ਤਾਂ ਜਾਊਂਗਾ।
ਪੰਦਰਾਂ ਦਾ ਪਹਿਲਾਂ ਹੁੰਦਾ, ਅਸੀਂ ਵੀ ਪੰਦਰਾਂ ਨੂੰ ਹੀ ਜਾਂਦੇ ਹੁੰਦੇ ਪਹਿਲੇ ਨੂੰ।
ਆਉਣਾ। ਆਪਾਂ ਤਾਂ ਤੜਕੇ ਸੰਦੇਹੇ ਨਿਬੇੜ ਆਉਣਾ। ਮੱਥਾ ਟੇਕ।
ਆਪਣੇ ਜਵਾਕਾਂ ਨੂੰ ਦੇ ਆਇਆ ਕਰਾਂਗੇ, ਨਾਲੇ ਵੀ ਇੱਕ ਟਾਈਮ ਦਾ ਬਚਾਵਾਂਗੇ। ਮੇਰਾ ਤਾਂ ਹੁਣ ਐਸਾ ਲਾਇਆ ਜਵਾਕਾਂ ਨੂੰ ਆਟੋ ਲਾ ਬਈਏ, ਵੈਨ ਤੇ ਬਾਹਲਾ ਖਰਚਾ ਪੈਂਦਾ।
ਹੂੰ
ਆ ਸਾਡੇ ਪਿੰਡ
ਪੰਜ ਜਵਾਕ ਹੋ ਗਏ ਆਪਣੇ ਪਿੰਡ ਦੇ, ਚਾਰ ਪੰਜ, ਆਟੋ ਲਾਓ, ਆਟੋ ਵਾਲੇ ਨਾਲ ਗੱਲ ਕਰਕੇ ਕਰ ਲੈ।
ਹਾਂ, ਕਿੰਨਾ ਲੈਂਦੇ ਨੇ?
ਆ ਸਾਡੇ ਪਿੰਦਰ ਹੋਰੀ ਆਟੋ 'ਚ ਜਾਂਦੇ ਨੇ ਟਿਊਸ਼ਨ, ਅਸੀਂ ਮੋਟਰਸਾਈਕਲ ਆਦਤ ਹੀ ਨਹੀਂ ਪਾਈ।
ਵਧੀਆ
ਹੂੰ
ਆਟੋ 'ਚ ਜਾਂਦੇ ਨੇ ਹਜ਼ਾਰ ਰੁਪਏ ਮਹੀਨਾ, ਆਰਾਮ ਨਾਲ ਉਹ ਬਾਹਰ ਚ ਬਿਠਾ ਕੇ ਲੈ ਜਾਂਦਾ, ਆਰਾਮ ਨਾਲ ਬਾਹਰ ਚ ਬਿਠਾ ਕੇ ਤਾਰਦਾ, ਨਾਲੇ ਆਪ ਨੂੰ ਟੈਨਸ਼ਨ ਨਹੀਂ ਵੀ ਕਿੱਧਰ ਇੱਕ ਸੱਟ ਨਾ ਖਾ ਲੈਣ।
ਆਪਦਾ ਪਾਵੇ, ਆਪਦਾ ਹੁੰਦਾ ਹੈ। ਹਜ਼ਾਰ ਰੁਪਈਆ ਹੀ ਫਿਰ ਇਹਨਾਂ ਦੀ ਵੈਨ ਦਾ ਪੈਂਦਾ, ਇੱਕ ਹਜ਼ਾਰ ਪੰਜਾਹ ਦੋਨਾਂ ਦਾ ਪੈਂਦਾ, ਇੱਕ ਹਜ਼ਾਰ ਪੰਜਾਹ।
ਗਿਆਰਾਂ। ਹੂੰ ਹੂੰ ਉਹ ਆਟੋ ਵਰਗੀ ਆ ਬਣਾ, ਉਹ ਕਿਹੜਾ ਬੜੀ ਵੱਡੀ ਆ।
ਸਿਆਲ 'ਚ ਆਟੋ ਚੌਕਾ ਹੋ ਜਾਂਦਾ,
ਆਟੋ ਵਰਗੀ ਨਹੀਂ ਵੇ, ਜਿਹੜੀ ਝਾੜੋਂ ਚ ਸਾ ਵਿਚਾਰੇ ਅੱਧਾ ਘੰਟਾ ਘੰਟਾ ਇੱਕ ਘੰਟਾ ਲੇਟ ਹੁੰਦੇ ਨੇ।
ਘੁੰਮਦੇ ਵਾਲਾ ਨੇ,
ਹੁਣ ਢਾਈ ਵਜੇ ਛੁੱਟੀ ਹੋ ਜਾਂਦੀ ਹੈ, ਸਾਢੇ ਤਿੰਨ ਘਰੇ ਆਉਂਦੇ ਨੇ। ਗਰਮੀ ਵੇਲੇ ਵਾਲਾ ਔਖਾ ਲੱਗਦਾ।
ਗਰਮੀ ਵੇਲੇ ਵਾਲਾ ਔਖਾ ਲੱਗਦਾ।
ਇਹ ਕਿੰਨੇ ਕਿੰਨੇ ਦੇ ਨੇ?
ਤਿੰਨ ਸਾਲ ਦੀ।
ਇਹ ਨਾ ਖੀਨ ਖੀਨ ਖਾ ਖੀਨ
ਖੀਨ ਖਾਬ ਦੇ ਦਾ ਸੀ ਉਹ ਕਹਿੰਦਾ ਪਤਾ ਨਹੀਂ ਕੀ ਬਾਕਾਂ।
ਖਾ ਖੀਨ
ਪਿੰਡੋਂ ਇੱਕ ਬੁੜੀ ਆਈ, ਇਹਨੂੰ ਕਿਸੇ ਨੇ ਭੇਜ ਦਿੱਤਾ, ਉਹਦਾ ਪ੍ਰੈਸ ਲਵਾਇਆ, ਕਹਿੰਦੀ ਭੈਣੇ ਪੀਨ ਖਾਬ ਦੇ ਸੂਟ।
ਉਹ ਇਹਦੇ ਨਾਲ ਦੇ
ਅਸੀਂ ਤਾਂ ਬੁਲਾਈ ਹੱਸੀਆਂ, ਮੈਂ ਕਿਹਾ ਆਹ ਕਿਹੜੀ ਬ੍ਰਾਂਡ ਆ ਗਈ
ਹਾਂ, ਕੀ ਕਰ
ਵੀ ਮੇਰਾ ਮੇਰਾ ਵੀ ਪੀਨ ਖਾਬ ਦਾ ਸੂਟ ਤਿਆਰ ਹੀ ਨਹੀਂ ਹੋ ਰਿਹਾ। ਮੈਂ ਕਿਹਾ ਤੀ ਹੁਣ ਤਾਂ ਕਰ ਦੋ, ਆ ਪੈਂਦਾ ਇਹ ਕੱਲ ਹੀ ਘਰੇ ਤੇ, ਮੈਂ ਕਿਹਾ ਹੁਣ ਤਾਂ ਕਰ
ਆ ਰੱਖੀ ਹੁੰਦੀ ਥੱਲੇ ਖੀਨ ਖਾ।
ਆ ਪੰਮੀ ਦੇ ਆਦੇ ਪਾਇਆ ਤਾਂ ਸੀ ਇਹਦੇ ਨਾਲ ਦਾ ਤਿੰਨ ਸਾਲ ਦਾ।
ਦੋ।
ਕਿਹਦੇ? ਪੰਮੀ ਦੇ ਤਾਂ ਨਾ, ਪੰਮੀ ਨਾ ਕਿਤੇ ਇਹੀ ਤੇ
ਪੰਮੀ ਦੇ ਭੋਲੀ ਦੇ ਪਾਇਆ ਸੀ, ਭੋਲੀ ਦੇ।
ਭੋਲੀ ਦੇ ਭੋਲੀ ਦੇ ਬਰੋਕਟ ਦਾ ਦੀ।
ਭੋਲੀ ਦੇ ਪਾਏ।
ਡਾਕਟਰ ਆ ਚਮਕਣਾ ਜਿਹਾ ਸੀ।
ਹੂੰ ਹਾਂ ਹੈਗਾ ਚਮਕਣਾ ਜਦੀ
ਡਾਕਟਰ ਦਾ ਵੀ ਮਹਿੰਗਾ ਬੰਦਾ ਹੈ।
ਬਰੋਕਟ ਸਸਤੀ ਹੈ ਉਹ ਬਰੋ ਆਹ ਤੀ ਇਹ ਜਦੀ ਉਹਦੇ ਆਹ ਸਸਤੀ ਹੈ ਬਰੋਕਟ, ਆਹ ਪੀਣ ਖਾਬ
ਹਾਂ,
ਆ ਪੀਣ ਖਾ।
ਆਈ ਆ ਦੇ ਆ ਇਹ ਜੇ ਦਿੱਤਾ ਮੈਂ, ਉਹਦਾ ਰੰਗ ਹੈਗਾ ਸਕਾਈ ਬਲੂ ਜਿਹਾ।
ਹੁਣ ਤਾਂ ਰੁਕ ਆਪਣਾ ਵੀ ਤੈਨੂੰ ਪੂਰਾ ਪਤਾ ਲੱਗ ਜਾਣਾ ਕੱਪੜਿਆਂ ਦਾ, ਪਰ ਦੁਕਾਨ ਤੇ ਜਾ ਕੇ ਤਾਂ ਫਿਰ ਵੀ ਬੰਦਾ ਉਲਝ ਜਾਂਦਾ ਨਾ।
ਹੋਰ ਕੱਪੜੇ ਦਾ ਤਾਂ ਪਤਾ ਲੱਗ ਗਿਆ
ਨਾ ਸਾਨੂੰ ਤਾਂ ਪਤਾ ਲੱਗ ਰਿਹਾ ਹੁਣ।
ਨਹੀਂ
ਨਾ। ਹੁਣ ਜਦੋਂ ਨਵਾਂ ਕੱਪੜਾ ਆਉਂਦਾ ਹੈ ਫਿਰ ਦੁਕਾਨਾਂ ਦੱਸ ਦਿੰਦੇ ਨੇ।
ਉਹਦਾ ਰਣਦੀਪ ਦਾ ਉਹਨਾਂ ਨੇ ਆਪਦੇ ਤਿੰਨ ਲੈ ਲਏ, ਉਹਨਾਂ ਨੇ ਇੱਕ ਉਹਦੀ ਆਪਦੀ ਕੁੜੀ ਨੂੰ ਲਿਆ ਤੀ।
ਸੁਖਵੀਰ ਦਾ ਹੀ ਮੈਂ ਪਾਇਆ ਹੋਇਆ। ਸੁਖਵੀਰ ਦਾ ਜੇ ਕਹਿੰਦਾ ਇਹ ਜਿਹੇ ਰੰਗ ਦਾ ਨਾ ਸਕਾਈ ਹੈ ਉਹਦਾ।
ਮੈਂ ਸੁਖਵੀਰ ਵਾਲੇ ਨਾਲ ਦਾ ਦਿੱਤਾ ਹੈ। ਸਕਾਈ ਜਿਹਾ, ਹਾਂ ਇਹ ਥੋੜਾ ਜਿਹਾ ਬਾਲ ਪਰਪਲ ਜਿਹਾ ਸਕਾਈ ਜਿਹਾ।
ਹਾਂ, ਇਹ ਤੇ ਪਰਪਲ ਹੈਗਾ।
ਅਰੇ ਵੀ ਟੇਬਲ ਕਿੰਨੇ ਲੈਂਦੇ ਤੇ ਅਸੀਂ ਟੇਬਲ ਵੀ ਦੇਖਾਂਗੇ ਇਸ ਨਹੀਂ ਉੱਥੇ।
ਹਾਂ
ਪੈਂਤੀ ਸੌ ਦਾ।
ਇਹ ਨਾ ਉਦੋਂ ਤਾਂ ਸਾਨੂੰ ਤਾਂ ਤਿੰਨ ਹਜ਼ਾਰ ਦੇ ਮਿਲ ਗਏ।
ਹਾਂ, ਦੇਖ ਰਾਣੀ ਕਲਰ।
ਆਹ ਦੀ ਤੇਰਾ ਰਾਣੀ ਕਲਰ ਨਹੀਂ।
ਇਹ ਵੀ ਪਹਿਲਾਂ ਖੜ ਜਾ, ਇਹ ਨਕਲੀ ਲੱਗਦੀ
ਹਾਂ ਫਿਰ ਇਹ ਸਸਤੀ ਪਊਗੀ ਇਹ ਵੀ
ਕੀ ਤਿੰਨ ਸੌ
ਪੀਣ ਖਾ ਹਨਾ।
ਇਹ ਹਾਂ ਇੱਕ ਬਲੈਕ ਤੇ ਕਰਨਾ।
ਅੱਜ ਮੈਂ ਤੈਨੂੰ ਕਹਿੰਦਾ ਸੋ ਖਾਈ ਤੇਰਾ ਬਾਲਾ ਚੱਲੂਗਾ।
ਹੂੰ ਤੂੰ ਐਂ ਕਰ, ਮੈਂ ਲੀਰ ਕੱਟ ਲੈਣੀ ਆ,
ਹੂੰ
ਡਾਈ ਕਰਾ ਕੇ।
ਚੁੰਨੀ ਇਹਦੇ ਨਾਲ ਦੀ ਦੂਜੀ ਹੋਈ ਕਰਾ ਲਈ ਨਾਰਮਲ ਕੋਈ।
ਸੂਟ ਨਹੀਂ ਪਤਾ ਇਹਦੇ ਤੇ ਓਵਰ ਹਾਲ। ਗੱਲ ਸੁਣ, ਜੇ ਓਵਰ ਹਾਲ ਬਣਾਉਣਾ ਹੋਵੇ
ਮੈਂ ਕਿਹਾ ਉਹ ਚ ਨਾ ਪਿਓਰ ਸੂਟ ਚ ਨਾ ਬੜੀ
ਪਿਓਰ ਚ ਮਤਲਬ ਕਿਵੇਂ?
ਵੀ ਕਾਮਲ ਕੁਮਲ ਦੇ ਜਨੂਨ ਦੇ ਚੋਚ ਨਾ ਬੜ ਜੀ ਫਿਰ ਉਹ ਤਾਂ ਸਾਡੇ ਤੇ।
ਤੇਰਾਂ ਸੌ ਦਾ ਦੁਪੱਟਾ ਤੂੰ ਕਿੱਥੋਂ ਕਰਾ ਕੇ ਲੈ ਲੇਂਗੀ?
ਹਾਂ, ਮੈਂ ਕਹਿੰਦੇ ਉਹ ਮੈਨੂੰ ਪਤਾ ਗਿਆ
ਨਾ, ਜਿਹੜੀ ਦੋ ਦੋ ਸੌ ਦੀ ਪਿਓਰ ਦੀ ਹੁੰਦੀ ਹੈ, ਦੋ ਸੌ ਢਾਈ ਸੌ ਦੀ ਸੂਟ।
ਉਹ ਨਹੀਂ ਇਹਦੇ ਨਾਲ ਚੱਲਦੀ, ਚੱਲੂਗੀ ਤਾਂ ਚਨੂਨ ਦੀ ਸਾਢੇ ਤਿੰਨ ਸੌ ਦੀ ਲਊਗੀ।
ਹੂੰ
ਅੱਛਾ, ਉਹਦਾ ਸੂਟ ਦਾ ਸਿਆਪਾ ਨਹੀਂ
ਹਾਂ ਸਾਢੇ ਤਿੰਨ ਸੌ ਦੀ ਚਨੂਨ ਦੀ ਦੁਪੱਟਾ।
ਹਾਂ,
ਲੈਣੇ ਨੂੰ ਲਾਉਣ ਲੱਗੇ ਤਾਂ ਫਿਰ ਪੰਜ ਹਜ਼ਾਰ ਤੇ ਪੈਂਦਾ ਹੋਊ, ਤੇ ਵਧੀਆ ਟੇਲਰ ਤੋਂ ਸਮਾਣਾ ਹੋਵੇ ਹੈਨਾ।
ਹੋਰ
ਸਮਿਆਈ ਚੱਕ ਕੇ ਲੈ ਜਾਂਦੀ ਹੈ।
ਹੁਣ ਸੂਟ ਤਾਂ ਪਚਵੰਜਾ ਬਵੰਜਾ ਸੌ ਦਾ ਬਣਿਆ, ਉਹ ਹਜ਼ਾਰ ਰੁਪਇਆ ਸਮਿਆਈ ਦਾ ਹੋ ਗਿਆ,
ਹਾਂ, ਕਿਹੜਾ
ਤਿੰਨ ਸੌ ਲੈਣੀ ਆ, ਤੇਰਾਂ ਸੌ
ਬਾਹਠ ਸੌ ਰੁਪਇਆ ਲੱਗ ਗਿਆ।
ਕਿਹਦੇ ਲਾਲ ਜਾ
ਜਿਹੜਾ ਉਹ ਹੈ।
ਹਾਂ, ਲਾਬੀ ਜਿਹਾ ਕਰਾਇਆ। ਜੇ ਕਿਤੇ ਆਪ ਸਿਉਂਤਾ ਹੁੰਦਾ, ਪਰ ਆਪ ਉਹ ਜਿਹਾ ਬਣਦਾ ਨਹੀਂ,
ਬਣਦਾ ਨਹੀਂ ਸੀ ਨਾਲੇ ਕਿ ਉਦੋਂ ਤਾਂ ਤੁਸੀਂ ਕਹਿੰਦੇ ਸਾਡੇ ਕੰਮ ਪੈ ਨਹੀਂ ਬਣਨੇ।
ਉਦੋਂ ਤਾਂ ਬਣਦੇ ਹੀ ਨਹੀਂ ਸੀ। ਇਹ ਤਾਂ ਮੈਂ ਹੁਣ ਚੱਲ ਅਜੇ ਪਾਈ ਨਾ ਕਹੀ, ਹੌਲੀ ਹੌਲੀ ਕਰ ਲੂੰਗੀ।
ਹੁਣ ਮੈਂ ਤੈਨੂੰ ਇਹਨੂੰ ਪੂਰਾ ਸੂਟ ਨੂੰ ਹੀ ਬਾਣੀ ਵੀ ਜਿਹਦੀ ਕੱਢ ਲਈ, ਲਾਈਨਿੰਗ ਮਿਲੀ ਨਹੀਂ।
ਲਾਈਨਿੰਗ ਮਿਲ ਗਈ ਹੁਣ ਤੈਨੂੰ?
ਉਹਦਾ ਮੈਨੂੰ ਪਤਾ ਸਿੱਧੀ ਜੀ ਵਾਲੀ ਆ, ਜਾਲਖੀ ਜੀ ਆ।
ਕੀ ਮੈਂ ਤਾਂ ਲਈ ਲੈਣਾ ਮੈਂ ਹਨਾ, ਕੀ ਮੈਂ
ਹੂੰ ਬਸ ਆ ਇਹਦੀ ਕਰਾਉਣੀ ਆ ਹਨਾ।
ਹਾਂ, ਇਹਦੇ ਨਾਲ ਤਾਂ ਬਸ ਇਹਨਾਂ ਦੁਪੱਟਾ ਕਰਾ ਦੀ।
ਇਹਦਾ ਲਈ ਜਾਓ ਕਿ ਨਹੀਂ ਐ ਯਾਦ ਰਹਿ ਜਾਣਗੇ
ਇਹਨਾਂ ਦੁਪੱਟਾ ਕਿਹੜਾ ਕਰਾਏਂਗੀ? ਨਹੀਂ
ਸੱਚ ਇਹਦਾ ਹਾਂ ਦੁਪੱਟਾ ਕਿਹੜਾ ਕਰਾਵਾਂ?
ਰੰਗ
ਦੇਖ ਕੇ ਕਰਾ ਲਈ ਜਿਹੜਾ ਤੇਰਾ ਉਹ ਹਿਸਾਬ ਦੇ ਨਾਲ ਕਰਾ ਲਈ ਇਹਦਾ
ਤੂੰ ਆਪਦੇ ਹਿਸਾਬ ਦੇ ਨਾਲ ਕਰਾਂਗੇ।
ਆਹ ਬਾਲਾ ਲਾਈਟ ਹੋ ਜੂ ਨਾ।
ਦੁਪੱਟਾ ਤਾਂ ਕਮੀਜ਼ ਨਾਲ ਦੇ ਹੀ ਕਰਾਈ, ਜਾਂ ਐ ਕਰਾ ਲਈ, ਕੁਛ ਨੀ ਹੁੰਦਾ, ਵਾਈਟ ਤੇ ਹਲਦੀ ਲਾ ਦਾਂਗੀਆਂ। ਅਗਲੀ ਨੇ ਵੀ ਅਸੀਂ ਦੁਪੱਟਾ ਬਈ ਤੇਰਾ ਤਾਂ ਨਹੀਂ ਡਾਈ ਕਰਾਇਆ ਹੈਗਾ, ਵੀ ਜੇ ਤੈਂ ਵੀ ਇਹਦੇ ਨਾਲ ਦਾ ਕਰਾਉਣਾ ਜਾਂ ਡਬਲ ਕਿਵੇਂ ਕਰਾਉਣਾ, ਤੇਰੀ ਆਪਦੀ ਪਸੰਦ ਹੁੰਦੀ ਹੈ।
ਹੂੰ ਹਾਂ, ਬਾਪ ਤਾਂ ਆਪੇ ਚੱਲ।
ਉਹ ਚੀਜ਼ ਜ਼ਿਆਦਾ ਬੈਸਟ ਰਹੂਗੀ, ਕਿਉਂਕਿ ਸੂਟ ਉਹ ਸਮਿਆਊਗੀ, ਮੈਨੂੰ ਪਤਾ ਸਮਿਆਊਗੀ ਉਹ।
ਬਸ ਫਿਰ ਉਹਨੂੰ ਦੁਪੱਟਾ ਦੁਪੱਟਾ ਲਿਆ ਦਾਂਗੇ।
ਦੁਪੱਟਾ ਦੁਪੱਟਾ ਲਿਆ ਨਹੀਂ ਕਹਿੰਦਾ। ਹਾਂ, ਇਹਦੇ ਨਾਲ ਹੂੰ ਇਹਦੇ ਨਾਲ ਪਿਆ ਤਾਂ ਚੱਲ ਤੂੰ, ਗਰਮੀ ਵਾਲਾ ਸੂਟ ਲਊਗਾ ਨਾ ਇਹ।
ਪਿਓਰ ਦਾ ਠੀਕ ਹੈ। ਹਮ, ਦੋ ਹਾਂ ਬਸ
ਉਹਨੂੰ ਐ ਕਹਿੰਦਾ ਕਾਇਦਾ ਹੋ ਗਿਆ ਕੀ ਹੁੰਦਾ ਵੀ ਅਸੀਂ ਬਈ ਦੁਪੱਟਾ ਤਾਂ ਨਹੀਂ ਡਾਈ ਕਰਾਇਆ।
ਹੂੰ
ਤੇ ਉਹਦਾ ਇੱਕ ਮੇਰੇ ਕੋਲ ਪਿਆ ਵੀ ਹੈ, ਨਹੀਂ ਚਿੱਟਾ ਪਿਆ ਹੈਗਾ ਹੈਗਾ, ਪਰ ਨਹੀਂ ਮੈਨੂੰ ਲੋੜ ਪਊਗੀ ਫਿਰ ਭੂਆ ਦੀ ਨੂੰਹ ਆਊਗੀ, ਉਹਨੂੰ ਦੇਊਂਗੀ।
ਜੇ ਜਾ ਕੇ ਦੇਖ ਲੈ, ਜੇ ਤਾਂ ਘਰੇ ਹੈਗਾ ਤਾਂ ਠੀਕ ਹੈ, ਬਸ ਫਿਰ ਨਹੀਂ ਮੈਂ ਮੈਂ ਲਿਆ ਦੂੰ।
ਬਸ ਲਿਆ ਹੀ ਦੇ ਮੇਰੇ ਤੇਰਾ ਕਰਦਾ।
ਫਿਰ ਸੂਟ ਤਾਂ ਲੈ ਜਾ, ਮੈਂ ਕਿਹੜਾ ਡਾਈ ਕਰਾਉਣਾ।
ਹਾਂ, ਚੁੰਨੀ ਲਿਆ ਦੇ ਚੰਗਾ।
ਠੀਕ ਹੈ। ਹੋਰ ਚੱਕ ਪਰਸ, ਦੋ ਸੂਟ ਲਈ ਹੈ।
ਬਸ ਉਹ ਦਵਾਈ ਲੈ ਲੈ ਭੈਣੇ, ਹੁਣ ਤਾਂ ਬੁਖਾਰ ਵੀ ਬਾਹਲਾ ਜ਼ਿਆਦਾ ਉਹ ਹੋਇਆ ਪਿਆ।
ਤੂੰ ਗੋਲੀ ਲੈ ਲੈਣਾ ਨਹੀਂ, ਅੱਧੀ ਕਰਿਆ।
ਬਹੁਤ ਇਹ ਪਰਿਵਾਰ ਅਜੇ ਵਾਲਾ ਹੈਗਾ।
ਤੁਸੀਂ ਹੁਣ ਉਹਦੇ ਐਤਵਾਰ ਨੂੰ
ਬਾਹਰ
ਬਾਹਰ
ਕੱਲ ਨੂੰ ਆਉਂਗੀ, ਕਹਿਣਗੇ ਕੱਲ ਫਿਰ ਕੀ ਕਰਨ ਗਏ ਸੀ?
ਕੱਲ ਨੂੰ ਆਊਗੀ,
ਹਾਂ,
ਕੱਲ ਨੂੰ ਕਹਿ ਮੈਂ ਸ਼ਾਪਿੰਗ ਕਰਨ ਗਈ ਸੀ।
ਮੈਂ ਆਹ ਕਰਨੀ ਸੂਟ ਲੈਣ ਗਈ
ਹਾਂ
ਘਰੇ ਉਹ ਤੇ ਪਈ ਰਹਿੰਦੇ ਸਾਰਾ ਦਿਨ, ਐ ਲੱਗਦਾ ਬਿਮਾਰ ਵਾਂਗੂ।
ਹੋਰ ਹੀ ਦਿਨ ਜੇ ਹੋ ਗਏ, ਨਿਕਲਦੇ ਨਹੀਂ ਵਿਹਲੇ ਨੇ ਪਰ ਮੇਰੇ ਤੇ ਦੋ ਤਾਂ
ਮੈਂ ਇਹਦਾ ਮੇਰੇ ਤਾਂ ਕੰਮਾਂ 'ਚ ਲੱਗ ਜਾਂਦਾ ਹੁੰਦਾ, ਚੱਲ ਇਹ ਵੀ ਵਿਹਲਾ ਹੁੰਦਾ ਆ।
ਤਾਂ ਹੀ ਤਾਂ ਬੰਦੇ
ਬੈਗ ਦੀ ਲੋੜ ਕਰਨੀ।
ਤਾਰ ਪਾਈ ਹੋਈ ਹੈ।
ਹਾਂ,
ਮੇਰੇ ਆ
ਮੈਂ ਵੀ ਲੈ ਲੈਣੀ ਫਿਰ ਕਿੰਨੀ ਖਾ ਉਹਨੇ ਲਿਆ ਨਹੀਂ ਨਾ ਬਸ ਬਸ ਦੇ
ਮੈਂ ਤਾਂ ਲਾਹਾ ਉਹਦਾ ਖਰਚਾ, ਮੈਂ ਤਾਂ ਲਾਹਾ ਉਹਦਾ ਖਰਚਾ ਠੀਕ ਕਰਕੇ ਬਾਪੂ ਜੀ ਕਰਾਂ ਖੀਰ ਖਾਣ ਦਾ ਲੈ ਲੈ। ਮੈਂ ਠੀਕ ਹੈ।
ਅਰੇ
ਉਹਦਾ ਗੇਟ ਸਹੀ ਹੋ ਗਿਆ, ਪਹਿਲਾਂ ਗੇਟ ਵਿੰਗਾ ਜਿਹਾ ਵਧੀਆ, ਸਾਨੂੰ ਮਾੜਾ ਪੰਗਾ ਪੈਂਦਾ ਸੀ ਵਿੰਗੇ ਗੇਟ ਨੂੰ।
ਚੱਲ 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 ਚੱਲ, ਆ ਜਾ।
ਆਏ ਤਾਂ ਪਤਾ ਨਹੀਂ ਬਿੰਦਰ ਕੌਰ ਆਊਗੀ ਕੱਲ ਨੂੰ। ਚੱਲ ਠੀਕ ਹੈ।
ਆਉਂਦੀ ਹੋਊ, ਉਹ ਤਾਂ ਕਹਿੰਦੀ ਤਾਂ ਹੈਗੀ ਕਹਿੰਦੀ ਵਿਚਾਰੀ, ਕਹਿੰਦੀ ਹੁਣ ਵਿਚਾਰੀ ਮਾਮੀ ਫਿਰ ਪੰਮੀ ਦਾ ਡਰਦੀ ਕਹਿੰਦੀ ਆ ਬਿੱਲੇ ਚੱਲ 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 ਚੱਲ।
ਫਿਰ ਨਹੀਂ ਫੋਨ ਕਰ ਦੂੰ। ਕਰਿਆ ਸੀ ਫਿਰ ਦੁਬਾਰੇ ਫੋਨ?
ਕੱਲ ਕਰਿਆ ਸੀ, ਪਰ ਕੱਲ ਆਪਣੇ ਪਤਾ ਨਹੀਂ ਪਰਸੋਂ ਆਪਣੇ ਕਰਿਆ।
ਕਰ ਲਾ ਲਾ ਕਰ।
ਮੈਂ ਨਹੀਂ ਲਾਉਂਦੀ ਉਹਨੂੰ, ਮੈਂ ਤਾਂ ਵੀਡੀਓ ਐਡਿਟ ਕਰਕੇ ਪਾਉਂਦੀ ਆ ਸੂਟਾਂ ਵਾਲੀ ਤੇ ਉਹ ਕਰਦੀ ਆ।
ਤੇਰੇ ਤਾਂ ਨਹੀਂ।
ਕਹਿੰਦੀ ਕੱਲ ਨੂੰ ਆਉਣੇ ਅਸੀਂ।
ਕੱਲ ਨਹੀਂ ਆਉਂਗੇ ਨਾ?
ਹੋਰ ਉਹ ਤਾਂ ਪਹਿਲਾਂ ਆਊਗੀ।
ਤੂੰ ਘਰ ਸਾਂਭੀ।
ਚੱਲ ਠੀਕ ਹੈ, ਉਹ ਤਾਂ ਪਹਿਲਾਂ ਆਊਗੀ ਸਭ ਤੋਂ। ਮਸਾਂ ਤਾਂ ਹੁਣ ਪੇਪਰ ਦੇ ਕੇ ਵਿਹਲੀ ਹੋਈ ਹੈ।
ਪੇਪਰ ਹੋ ਗਿਆ ਉਹਦੇ?
ਉਹ ਦੁਬਾਰਾ ਸੈਕਸ਼ਨ ਸ਼ੁਰੂ ਹੋ ਗਿਆ।
ਬਿੰਦਰ ਕੱਲ ਨੂੰ ਆਊਗੀ, ਕੱਲ ਨੂੰ ਕੀ ਦੇਣਾ?